ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ bagha johal, Bhajpa ਜ਼ਿਲ੍ਹਾ S C Morcha general secretary. ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੋ ਕੁਝ ਦਿਨਾਂ ਤੋਂ ਹੜ੍ਹਾਂ ਦੀ ਮਾਰ ਦੇ ਵਿੱਚ ਲੋਕ ਉਸ ਪਾਣੀ ਦਾ ਸੰਤਾਪ ਝੱਲ ਰਹੇ ਨੇ, ਉਸ ਦੀ ਮਾਰ ਝੱਲ ਰਹੇ ਨੇ, ਜਿਸ ਦੇ ਵਿੱਚ ਕਿ ਸਿਆਸਤਦਾਨਾਂ ਨੇ ਆਪਣੀ ਸਿਆਸਤ ਖੇਡੀ ਹੈ ਤੇ ਐਨਜੀਓ ਵਾਲਿਆਂ ਨੇ ਤੇ ਕੁਝ ਮਹਾਂਪੁਰਸ਼ ਡੇਰੇ ਵਾਲਿਆਂ ਨੇ ਜੋ ਕਿ ਉਹਨਾਂ ਲੋਕਾਂ ਦੀ ਮਦਦ ਕੀਤੀ ਹੈ, ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਾਇਆ, ਪਸ਼ੂਆਂ ਲਈ ਚਾਰਾ ਪਹੁੰਚਾਇਆ। ਸਿਆਸਤਦਾਨ ਆਪਣੀ ਸਿਆਸਤ ਖੇਡਦੇ ਰਹਿ ਗਏ, ਜਿੱਥੇ ਕਿ ਇਸ ਟਾਈਮ ਦੇ ਵਿੱਚ ਸਿਆਸਤ ਨਹੀਂ, ਹਰ ਉਸ ਗਰੀਬ ਵਰਗ ਦੇ ਲੋਕ ਦੇ ਨਾਲ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਇਸ ਹੜ੍ਹਾਂ ਦੇ ਮਾਰ ਦੇ ਵਿੱਚ ਇਸ ਪਾਣੀ ਨੇ ਕੋਈ ਗਰੀਬ ਤੇ ਅਮੀਰ ਨਹੀਂ ਦੇਖਿਆ। ਜੋ ਅੱਗੇ ਆਉਂਦਾ ਗਿਆ ਉਹਨੂੰ ਬਹਾ ਕੇ, ਚਾਹੇ ਉਹ ਘਰ ਹੈ, ਚਾਹੇ ਉਹ ਗੱਡੀ ਹੈ, ਚਾਹੇ ਕੁਛ ਵੀ ਹੈ, ਚਾਹੇ ਉਹ ਪਸ਼ੂ ਹੈ, ਆਪਣੇ ਨਾਲ ਬਹਾ ਕੇ ਲਿਜਾਂਦਾ ਰਿਹਾ। ਅਤੇ ਜਿਸ ਜਿੱਥੇ ਕਿ ਆਪਾਂ ਦੇਖਦੇ ਹਾਂ ਕਿ ਸਾਡੇ ਪੰਜਾਬ ਦੇ ਸੀ ਐਮ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਰਾਜਸਥਾਨ ਵਾਲੇ ਅਤੇ ਹਰਿਆਣੇ ਵਾਲਿਆਂ ਨੇ ਪਾਣੀ ਲੈਣ ਤੋਂ ਇਨਕਾਰ ਕੀਤਾ, ਪਰ ਉਹਨਾਂ ਦੀ ਜੋ ਵੀਡੀਓ ਹਰਿਆਣੇ ਵਾਲਿਆਂ ਦੀ ਅਤੇ ਰਾਜਸਥਾਨ ਵਾਲਿਆਂ ਦੀਆਂ ਜੋ ਨਹਿਰਾਂ ਦਿਖਾਈਆਂ ਜਾ ਰਹੀਆਂ, ਬਿਲਕੁਲ ਸੁੱਕੀਆਂ, ਜਿਨ੍ਹਾਂ ਵਿੱਚ ਕਿ ਪਾਣੀ ਵੀ ਨਹੀਂ ਹੈ, ਅਤੇ ਉਹ ਖੁਦ ਪਾਣੀ ਦੀ ਮੰਗ ਕਰ ਰਹੇ ਆ। ਉਹ ਪਾਣੀ ਦੀ ਮੰਗ ਇਸ ਲਈ ਕਰ ਰਹੇ ਹੈ ਕਿ ਪੰਜਾਬ ਨੂੰ ਇਸ ਜੋ ਹੜ੍ਹਾਂ ਦੀ ਮਾਰ ਦੇ ਵਿੱਚ ਘਰ ਬਹਿ ਰਹੇ ਹੈ, ਆਪਾਂ ਉਹਨਾਂ ਨੂੰ ਬਚਾ ਸਕੀਏ। ਅਤੇ ਮੈਂ ਉਹਨਾਂ ਐਨ ਜੀ ਓ ਵਾਲਿਆਂ ਦਾ, ਉਹਨਾਂ ਡੇਰੇ ਵਾਲਿਆਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨਾਂ ਹਰ ਪੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਉਹਨਾਂ ਤੱਕ ਰਸ ਰਾਸ਼ਨ ਮੁਹੱਈਆ ਕਰਾਇਆ, ਉਹਨਾਂ ਤੱਕ ਪਹੁੰਚਾਇਆ, ਪਸ਼ੂਆਂ ਪਸ਼ੂਆਂ ਤੱਕ ਚਾਰਾ ਵੀ ਪਹੁੰਚਾਇਆ। ਮੈਂ ਪਰਮਾਤਮਾ ਅੱਗੇ ਉਹਨਾਂ ਵੀਰਾਂ ਲਈ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ, ਜਿਨ੍ਹਾਂ ਨੇ ਦਿਨ ਚੌਗੁਣੀ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖੀ ਅਤੇ ਆਪਣੇ ਆਪ ਨੂੰ ਨਹੀਂ ਦੇਖਿਆ ਵੀ ਅਸੀਂ ਬਿਮਾਰ ਹਾਂ ਜਾਂ ਕੁਛ ਨਹੀਂ ਬਿਮਾਰ ਹੈ, ਉਹਨਾਂ ਨੇ ਉਹ ਵੀ ਨਹੀਂ ਦੇਖਿਆ। ਉਹਨਾਂ ਨੇ ਹਰ ਉਸ ਜਗ੍ਹਾ 'ਤੇ ਰਾਸ਼ਨ ਮੁਹੱਈਆ ਕਰਾਇਆ, ਪਹੁੰਚਾਇਆ। ਅਤੇ ਮੈਂ ਉਹਨਾਂ ਉਹਨਾਂ ਲਈ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਉਹਨਾਂ ਡੇਰਿਆਂ ਦੇ ਵਿੱਚ ਉਹਨਾਂ ਨੌਜਵਾਨਾਂ ਨੂੰ ਤੰਦਰੁਸਤੀਆਂ ਬਖਸ਼ੇ, ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜਿਨ੍ਹਾਂ ਨੇ ਹਰ ਉਸ ਸ਼ਖਸ ਦੇ ਤੱਕ ਰਾਸ਼ਨ ਮੁਹੱਈਆ ਕਰਾਇਆ, ਜਿੱਥੇ ਕਿ ਸਿਆਸਤਦਾਨਾਂ ਨੇ ਸਿਰਫ ਸਿਆਸਤ ਖੇਡੀ ਹੈ।
ਤੇ ਕੁਛ ਲੋਕਾਂ ਬਾਰੇ, ਕੁਛ ਪਬਲਿਕ ਬਾਰੇ ਸੋਚਿਆ ਨਹੀਂ। ਜੇਕਰ ਸਾਡਾ ਇਹ ਪੰਜਾਬ ਇਹਨਾਂ ਸਿਆਸਤਦਾਨਾਂ ਦੇ ਸਿਰ ਤੇ ਰਹਿੰਦਾ ਤੇ ਉਹਨਾਂ ਲੋਕਾਂ ਤੱਕ ਰਾਸ਼ਨ ਜਾਂ ਪਸ਼ੂਆਂ ਤੱਕ ਚਾਰਾ ਜਾਂ ਉਹਨਾਂ ਲੋਕਾਂ ਨੂੰ ਉਸ ਹੜ੍ਹਾਂ ਦੇ ਵਿੱਚੋਂ ਕੱਢ ਕੇ ਲਿਆਉਣਾ ਪ੍ਰਸ਼ਾਸਨ ਦੇ ਵੱਸ ਦੀ ਗੱਲ ਨਹੀਂ ਹੈ। ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਹਰ ਮੋੜ ਤੇ, ਹਰ ਇਸ ਤਰ੍ਹਾਂ ਦੇ ਟਾਈਮ ਤੇ ਸਾਡੇ ਸਾਡੇ ਪੰਜਾਬ ਤੇ ਜਿਸ ਤਰ੍ਹਾਂ ਦੀ ਮੁਸੀਬਤ ਆਉਂਦੀ ਹੈ, ਸਾਡੇ ਪੰਜਾਬ ਵਾਸੀ ਹਰ ਟਾਈਮ ਔਖੀ ਘੜੀ ਦੇ ਵਿੱਚ ਖੜ੍ਹਦੇ ਨੇ, ਸਿਆਸਤਦਾਨਾਂ ਤੋਂ ਉੱਪਰ ਉੱਠ ਕੇ। ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਿਓ। ਮੈਂ ਤੁਹਾਡਾ ਵੀਰ bagha johal, Bhajpa Jila S C Morcha general secretary. ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।